ਮੋਗਾ ਲੁਧਿਆਣਾ GT road ਤੇ ਦੋ ਕੁੜੀਆਂ ਸਟਾਲ ਲਗਾ ਕੇ ਗੰਨੇ ਦਾ ਰਸ ਵੇਚ ਰਹੀਆਂ ਹਨ ਅਤੇ ਲੋਕ ਵੀ ਇਹਨਾਂ ਕਜ਼ਨ ਭੈਣਾਂ ਦੀ ਕਾਫੀ ਤਾਰੀਫ ਕਰ ਰਹੇ ਨੇ। ਲੜਕੀਆਂ ਨੇ BCA ਅਤੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਪਰ ਨੌਕਰੀ ਨਾ ਮਿਲਣ ਅਤੇ ਘਰ ਦੇ ਹਾਲਾਤਾਂ ਕਾਰਨ ਉਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ ਹੈ। ਜਿੱਥੇ ਇੱਕ ਪਾਸੇ ਅੱਜਕੱਲ੍ਹ ਜ਼ਿਆਦਾਤਰ ਬੱਚੇ ਵਿਦੇਸ਼ਾਂ ਵੱਲ ਭੱਜ ਰਹੇ ਨੇ, ਉੱਥੇ ਹੀ ਇਹਨਾਂ ਧੀਆਂ ਨੇ ਨਾ ਸਿਰਫ ਆਪਣੇ ਪਰਿਵਾਰ ਨੂੰ ਸੰਭਾਲਿਆ ਹੈ, ਉੱਥੇ ਹੀ ਦੂਜੇ ਨੌਜਵਾਨਾਂ ਲਈ ਵੀ ਵੱਡੀ ਮਿਸਾਲ ਬਣੀਆਂ ਹਨ ਤੇ ਦੱਸ ਰਹੀਆਂ ਹਨ ਕਿ ਕੰਮ ਕੋਈ ਵੀ ਕਰੋ, ਬਸ ਕਰਨਾ ਸੱਚੇ ਦਿਲ ਅਤੇ ਮਿਹਨਤ ਨਾਲ ਚਾਹੀਦਾ ਹੈ।
ਸਰ, ਗ੍ਰੈਜੂਏਸ਼ਨ ਹੈ ਮੇਰੀ।
ਗ੍ਰੈਜੂਏਸ਼ਨ ਕੀਤੀ ਹੈ ਤੇ ਕਿੱਦਾਂ ਇੱਥੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਕੀ ਕੀ ਪ੍ਰੋਬਲਮ ਪਈ ਤੁਹਾਨੂੰ ਸਰ ਇੱਥੇ ਕੰਮ ਕਰ?
ਸਰ, ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਚਾਲੂ ਕੀਤਾ ਸੀ, ਕਜ਼ਨ ਸਿਸਟਰ ਫਾਦਰ ਸੀਗੇ ਤੇ ਵੀ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਮੁੜ ਕੇ ਇਹ ਕੰਮ ਉਹਨਾਂ ਨੇ ਆਪ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮੈਂ ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਦੇ ਨਾਲ ਆ ਜਾਂਦੀ।
ਤੇ ਕਿੱਦਾਂ ਕਿੰਨੀਆਂ ਕੁ ਔਖਿਆਈਆਂ ਆਉਂਦੀਆਂ?
ਸਰ, ਸਭ ਤੋਂ ਪਹਿਲਾਂ ਮੰਡੀ 'ਚੋਂ ਗੰਨਾ ਲੈ ਕੇ ਆਉਣਾ ਪੈਂਦਾ ਵਾ, ਫਿਰ ਉਹਨੂੰ ਸਾਫ਼ ਕਰਨਾ ਹੁੰਦਾ ਵਾ, ਫਿਰ ਇੱਥੇ ਗੱਡੀ ਲਾਉਣਾ ਹੁੰਦਾ ਵਾ, ਫਿਰ ਲੈ ਕੇ ਆਉਣਾ ਹੁੰਦਾ ਮੋਗੇ।
ਗੱਡੀ ਤੁਸੀਂ ਆਪ ਹੀ ਡਰਾਈਵ ਕਰਕੇ ਆਉਂਦੇ ਹੋ?
ਹਾਂਜੀ।
ਤੇ ਘਰ ਦੇ ਵਿੱਚ ਕੌਣ ਹੈਗੇ ਨਾਲ ਜਿਹੜਾ ਜੇ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਹੈ?
ਮੇਰੇ ਬ੍ਰਦਰ ਆ, ਮੇਰੀ ਮਦਰ ਆ। ਮੇਰੇ ਫਾਦਰ ਦੀ ਡੈਥ ਹੋ ਗਈ ਹੈ, ਤਾਂ ਉਹਨਾਂ ਨੂੰ ਕਰੀਬ 12 ਸਾਲ ਹੋ ਗਏ ਡੈਥ ਹੋਈ ਨੂੰ।
ਤੇ ਤੁਹਾਡੀ ਕਜ਼ਨ ਸਿਸਟਰ ਦੇ ਵੀ ਬ੍ਰਦਰ ਤੇ ਮਦਰ ਫਾਦਰ?
ਹਾਂਜੀ।
ਫਿਰ ਤੁਹਾਡਾ ਦੋ ਘਰਾਂ ਦਾ ਗੁਜ਼ਾਰਾ ਚੱਲਦਾ ਵਧੀਆ?
ਹਾਂਜੀ, ਵਧੀਆ ਚੱਲ ਜਾਂਦਾ ਸਰ, ਇਹ 'ਚ ਗੁਜ਼ਾਰਾ ਸਾਡਾ।
ਆਮ ਕੁੜੀਆਂ ਨੂੰ ਕੀ ਮੈਸੇਜ?
ਉਹਨਾਂ ਨੂੰ ਵੀ ਇੱਦਾਂ ਵੀ ਘਰੋਂ ਬਾਹਰ ਨਿਕਲੋ, ਵੀ ਮਾਂ ਪਿਓ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਵੀ।
ਅਮਨ, ਜਿੱਦਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤੇ ਗ੍ਰੈਜੂਏਸ਼ਨ ਤੋਂ ਕਰਨ ਤੋਂ ਬਾਅਦ ਆਮ ਬੱਚਿਆਂ ਨੂੰ ਹੁੰਦਾ ਵੀ ਅਸੀਂ ਫੋਰਨ ਚਲੇ ਜਾਈਏ।
ਨਹੀਂ ਸਰ, ਫੋਰਨ ਦਾ ਨਹੀਂ ਸੋਚਿਆ। ਫੋਰਨ ਜਾ ਕੇ ਸਰ ਦਿਹਾੜੀਆਂ ਹੀ ਕਰਨੀਆਂ, ਮੈਂ ਉਦੋਂ ਬਾਅਦ ਇੱਥੇ ਕੰਮ ਕਾਰੋਬਾਰ ਚਾਲੂ ਕਰ ਲਈਏ ਆਪਣਾ।
ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਪਿੰਡ ਕੋਕਰੀ ਫੂਲਾ ਸਿੰਘ ਦੀ ਰਹਿਣ ਵਾਲੀ ਹਾਂ। 2 ਮਹੀਨੇ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਕੰਮ ਸ਼ੁਰੂ ਕੀਤਾ ਸੀ। ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਕਾਰਨ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸਤੀ ਤੇ ਪਹਿਲਾਂ ਹਫਤਾ 10 ਦਿਨ ਇਹ ਕੰਮ ਛੱਡਤਾ ਸੀ, ਪਰ ਘਰ ਦਾ ਗੁਜ਼ਾਰਾ ਕਰਨਾ ਥੋੜ੍ਹਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਇਹ ਕੰਮ ਮੈਂ ਸ਼ੁਰੂ ਕੀਤਾ ਜੀ। ਮੇਰੀ ਹੈਲਪ ਕਰਨ ਦੇ ਲਈ ਮੇਰੀ ਕਜ਼ਨ ਸਿਸਟਰ ਅਮਨਜੋਤ ਮੇਰੀ ਹੈਲਪ ਕਰਦੀ ਹੈ।
ਤੇ ਪਰਿਵਾਰ 'ਚ ਕੌਣ ਕੌਣ ਹੈ ਤੁਹਾਡਾ?
ਮੇਰੇ ਪੇਰੈਂਟਸ ਨੇ, ਅਸੀਂ ਫੋਰ ਸਿਬਲਿੰਗਸ ਹਾਂ ਸਰ।
ਤੇ ਕਿੱਦਾਂ ਹੁਣ ਗੁਜ਼ਾਰਾ ਕਿੱਦਾਂ ਚੱਲਦਾ, ਦਵਾਈ ਦਵੂਈ ਦਾ ਕਿਵੇਂ?
ਹਾਂਜੀ ਸਰ, ਇੱਥੋਂ ਅਸੀਂ ਇਨਕਮ ਲੈ ਕੇ ਜਾਂਦੇ ਹਾਂ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸਰ।
ਤੇ ਤੁਹਾਡੀ ਮਦਦ ਕੌਣ ਕਰਾਉਂਦਾ ਫਿਰ, ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ ਇਸ ਕੰਮ ਦੇ ਵਿੱਚ।
ਹਾਂਜੀ, ਮੇਰੀ ਮਦਦ ਕਜ਼ਨ ਕਰਵਾਉਂਦੇ ਨੇ ਮੇਰੇ, ਅਮਨਜੋਤ ਕੌਰ ਜੀ।
ਤੇ ਜਿਵੇਂ ਹੁਣ ਪਰਚੇਜ਼ ਕਰਨਾ ਹੁੰਦਾ ਸਮਾਨ ਵਗੈਰਾ ਕਿਵੇਂ?
ਅਸੀਂ ਸੁਬਾਹ ਮਾਰਨਿੰਗ 5, 5:30 ਦੇ ਕਰੀਬ ਅਸੀਂ ਮੰਡੀ ਜਾਈਦਾ, ਗੰਨਾ ਲੈ ਕੇ ਆਈਦਾ, ਫਿਰ ਘਰ ਆ ਕੇ ਸਾਫ਼ ਕਰੀਦਾ, ਵਾਸ਼ ਕਰੀਦਾ, ਗੱਡੀ 'ਚ ਸਾਰਾ ਸੈਟਅਪ ਲਾਈਦਾ। ਉਸ ਤੋਂ ਬਾਅਦ ਮੋਗੇ ਆ ਕੇ ਸੈਟਅਪ ਲਾਈਦਾ, ਫਿਰ ਸਾਰਾ ਸੇਲ ਕਰੀਦਾ।
ਫਿਰ ਤੁਸੀਂ ਆਪ ਹੀ ਪਰਚੇਜ਼ ਕਰਨ ਜਾਂਦੇ ਹੋ ਫਿਰ ਮੰਡੀ 'ਚ?
ਹਾਂਜੀ ਸਰ। ਹਾਂਜੀ ਸਰ।
ਕਿਵੇਂ ਉੱਥੇ ਗੰਨਾ ਮਿਲਦਾ ਵਾ, ਬੋਲੀ ਕਿੱਦਾਂ ਲੱਗਦੀ ਹੈ?
ਬੋਲੀ ਨਹੀਂ ਲੱਗਦੀ ਸਰ, ਉੱਥੇ ਕੁਆਂਟਲ ਦਾ ਰੇਟ ਹੁੰਦਾ ਜੀ, ਕੁਆਂਟਲ ਦੇ ਹਿਸਾਬ ਨਾਲ ਮਿਲਦਾ ਜੀ।
ਫਿਰ ਆਪਾਂ ਡੇਲੀ ਕੁਆਂਟਲ ਲੈ ਕੇ ਸਾਰਾ ਸਟੋਰ ਤਾਂ ਕਰ ਨਹੀਂ ਸਕਦੇ ਸਰ, ਗੰਨਾ ਖਰਾਬ ਹੋ ਜਾਂਦਾ। ਸੋ ਡੇਲੀ ਬੇਸ 'ਤੇ ਜਿੰਨਾ ਗੰਨਾ ਲੱਗ ਜਾਵੇ, ਉਸ ਹਿਸਾਬ ਨਾਲ ਲੈ ਕੇ ਆਈ।
ਕਿੱਦਾਂ ਹੁਣ ਕਾਰੋਬਾਰ ਕਿੱਦਾਂ ਹੋ ਰਿਹਾ?
ਕਾਰੋਬਾਰ ਵਧੀਆ ਚੱਲ ਰਿਹਾ ਸਰ।
ਆਮ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ?
ਆਮ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਬਾਹਰ ਵੀ ਜਾਂਦੇ ਹਾਂ, ਉੱਥੇ ਵੀ ਜਾ ਕੇ ਦਿਹਾੜੀਆਂ ਹੀ ਕਰਦੇ ਹਾਂ। ਇਸ ਤੋਂ ਵਧੀਆ ਆਪਾਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕੰਮ ਕਰੀਏ ਅਤੇ ਘਰਦਿਆਂ ਦੀ ਹੈਲਪ ਕਰੀਏ।
ਨਹੀਂ ਜੀ, ਬਿਲਕੁਲ ਕੰਮ ਕਰਨ 'ਚ ਤਾਂ ਕੋਈ ਹਰਜ ਨਹੀਂ ਹੈ, ਪਰ ਜਦੋਂ ਅਸੀਂ ਇੰਨੀ ਪੜ੍ਹਾਈ ਕਰ ਲੈਂਦੇ ਹਾਂ, ਫਿਰ ਤਾਂ ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ ਨਾ, ਜਿਹਦੇ ਅਸੀਂ ਕਾਬਲ ਹਾਂ। ਜੋ ਅਸੀਂ ਮਿਹਨਤ ਕੀਤੀ ਹੈ, ਇੰਨੀ ਪੜ੍ਹਾਈ ਕੀਤੀ ਹੈ, ਤਾਂ ਫਿਰ ਜੇ ਰੇਹੜੀ ਹੀ ਲਾਉਣੀ ਹੈ ਤਾਂ ਇੰਨੀ ਪੜ੍ਹਾਈਆਂ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ। ਸਿਰਫ ਇੱਕ ਮੁੰਡਾ ਹੀ ਨਹੀਂ ਹੈ ਜਿਹੜਾ ਆਪਣੇ ਪਿਓ ਦਾ ਜਿਹੜਾ ਹੈ ਕੰਮ ਉਹ ਅੱਗੇ ਕਰ ਸਕਦੇ ਆ, ਪਰ ਫਿਰ ਵੀ ਜੇਕਰ ਇਹ ਬੱਚੀਆਂ ਪੜ੍ਹੀਆਂ ਹੋਈਆਂ ਤਾਂ ਇਹਨਾਂ ਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ, ਉਹਦੇ ਨਾਲ ਜ਼ਿਆਦਾ ਇਹਨਾਂ ਦੀ ਆਪਦੀ ਜਿਹੜੀ ਪਿਤਾ ਦੀ ਉਹ ਹੈਲਪ ਹੋ ਸਕਦੀ ਹੈ।
ਇੱਕ ਹੋਰ ਕਹਾਵਤ ਕਹਿੰਦੇ ਆ ਨਾ ਵੀ ਮਰਦ ਦੀ ਕਾਮਯਾਬੀ ਪਿੱਛੇ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ।
ਬਿਲਕੁਲ ਜੀ, ਉਹ ਤਾਂ ਹੈ, ਕਿਉਂ ਨਹੀਂ ਹੈ, ਬਿਲਕੁਲ ਹੈਗਾ ਹੈ, ਪਰ ਫਿਰ ਵੀ ਇਹਨਾਂ ਨੂੰ ਇਹਨਾਂ ਦੇ ਜਿਹੜੀ ਪੜ੍ਹਾਈ ਕੀਤੀ ਉਹਦੇ ਮੁਤਾਬਕ ਇਹਨਾਂ ਨੂੰ ਜ਼ਰੂਰ ਜੋਬ ਮਿਲਣੀ ਚਾਹੀਦੀ ਹੈ।
ਇੰਨਾ ਪੜ੍ਹ ਲਿਖ ਕੇ ਸਾਡੇ ਬੱਚੇ ਜਿਹੜੇ ਬਾਹਰ ਵੀ ਜਾ ਰਹੇ ਆ ਜੀ, ਬਹੁਤ ਤੁਹਾਨੂੰ ਪਤਾ ਖਰਾਬ ਹੋ ਰਿਹਾ ਪੰਜਾਬ ਦੇ ਵਿੱਚ, ਪ੍ਰਵਾਸ ਹੋ ਰਿਹਾ। ਜਦੋਂ ਪ੍ਰਵਾਸੀਆਂ ਦੇ ਆਉਣ ਨਾਲ ਇੰਨਾ ਕੰਮ ਘੱਟ ਚੁੱਕਾ ਸੀ, ਇਹ ਬੱਚਿਆਂ ਨੇ ਹਿੰਮਤ ਕੀਤੀ ਹੈ, ਮਿਹਨਤ ਕੀਤੀ ਹੈ, ਉਹਨਾਂ ਨੂੰ ਦੇਖ ਕੇ ਨੌਜਵਾਨ ਵੀ ਅੱਗੇ ਆਉਣਗੇ, ਉਹ ਵੀ ਆਪਣਾ ਸਵੈ ਕਿੱਤਾ ਕੋਈ ਨਾ ਕੋਈ ਅਪਣਾਉਣਗੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਵਿਦੇਸ਼ਾਂ 'ਚ ਵੀ ਆਪਾਂ ਬੱਚੇ ਭੇਜਦੇ ਆ ਤੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਕਾਰੋਬਾਰ ਹੈਗੇ ਨੇ, ਪਰ ਜੇ ਅਸੀਂ ਆਪਣੇ ਪੰਜਾਬ 'ਚ ਹੀ ਕਰੀਏ ਤਾਂ।
ਇੱਦਾਂ ਦੇ ਕਾਰੋਬਾਰ ਹੀ ਆ। ਬਿਲਕੁਲ ਹਾਂਜੀ, ਬਸ ਇੱਥੇ ਸਾਡੇ ਜੀ ਸਿਸਟਮ ਦਾ ਹੀ ਫਰਕ ਰਹਿ ਗਿਆ ਜੀ। ਜੇ ਸਿਸਟਮ ਥੋੜ੍ਹਾ ਜਿਹਾ ਸਾਡਾ ਸੁਧਰ ਜਾਵੇ, ਕਰਪਸ਼ਨ ਹਟ ਜਾਵੇ, ਸਿਸਟਮ ਸੁਧਰ ਜਾਵੇ, ਤਾਂ ਬੱਚੇ ਬਾਹਰ ਜਾਣੋਂ ਵੀ ਹਟ ਜਾਣਗੇ ਜੀ।
ਇਹ ਮੈਨੂੰ ਮਹੀਨੇ ਦੇ ਕਰੀਬ ਹੋ ਗਿਆ ਬਾਈ ਜੀ। ਮੈਂ ਸਾਡੇ ਸਾਹਮਣੇ ਦੁਕਾਨ ਆ ਜੀ, ਮੈਂ ਵੇਖਦਾ ਨਾ, ਮੈਂ ਕਿਹਾ ਕੁੜੀਆਂ ਵਿਚਾਰੀਆਂ ਕੋਈ ਹੋਰ ਨਹੀਂ ਕਿਉਂ ਲੱਗਿਆ ਤੇ ਅੱਡਾ ਲਾ ਲਈਏ। ਉਹ ਦਿਮਾਗ 'ਚ ਆਈ ਗੱਲ, ਇਹ ਗੰਨੇ ਘਰਾਈ ਸਾਨੂੰ ਕੀ ਕੰਮ ਕਰਨਾ ਕੀ ਕਰਨਾ ਨਹੀਂ ਚਾਹੀਦਾ ਹਨਾ। ਜੇ ਲੱਗੇ ਵੀ ਇਹ ਕੰਮ ਅਸੀਂ ਕਰ ਸਕਦੀਆਂ ਵਾਂ ਤੇ ਵੱਧ ਚੜ੍ਹ ਕੇ ਕੰਮ ਕਰ ਰਹੀਆਂ ਵਿਚਾਰੀਆਂ, ਮਿਹਨਤ ਪੂਰੀ ਕਰ ਰਹੀਆਂ ਜੀ।
ਕੀ ਤੁਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੇ ਪਰਿਵਾਰ ਬਾਰੇ ਕੋਈ ਗੱਲ ਕੀਤੀ ਤੁਸੀਂ?
ਨਹੀਂ, ਮੈਂ ਨਾ ਇੱਥੇ ਹੁਣੇ ਖੜਾ ਸੀਗਾ ਜੀ, ਗੱਲ ਕਰਦੇ ਪਏ ਸੀ। ਸਾਡਾ ਬਾਈ ਆ ਭਰਾ ਸਾਡਾ ਸਮਾਜ ਸੋਸਾਇਟੀ ਦੀ ਸੇਵਾ ਕਰਦੇ ਆ, ਲਵਾ ਡੱਡ ਬੋਡੀ ਚੱਕਦੇ ਆ ਵੀ, ਕਹਿੰਦਾ ਜੇ ਵਾਈਟ ਲੈਣੀ ਕਹਿੰਦਾ, ਤੇ ਕਹਿੰਦਾ ਐ ਕਰਕੇ ਵੀ ਘਰ ਦੇ ਬਿਮਾਰ ਰਹਿੰਦੇ ਆ, ਡੈਡੀ ਸ਼ੂਗਰ ਰਹਿੰਦੀ ਆ, ਇਹ ਅੱਗੇ ਪਿੱਛੇ ਕੋਈ ਹੈ ਨਹੀਂ ਸੀਗਾ। ਫਿਰ ਇਹਨਾਂ ਵਿਚਾਰੀਆਂ ਕਿਹਾ ਵੀ ਅਸੀਂ ਚੱਲ ਆ ਘਰਾੜੀ ਲਾ ਲਈਏ ਵੀ ਜੂਸ ਦਾ ਕੰਮ ਕਰੀਏ ਅਸੀਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।